ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਮੇਰਾ ਨਾਮ ਗਗਨਦੀਪ ਕੌਰ ਹੈ। ਪਿਛਲੇ 5 ਸਾਲਾਂ ਤੋਂ ਮੈਂ ਕੈਲੀਫੋਰਨੀਆ ਦੇ ਵਿੱਚ, USA ਦੇ ਵਿੱਚ ਰਹਿ ਰਹੀ ਹਾਂ। ਪੰਜਾਬ ਦੇ ਨਾਲ ਸਾਡਾ ਬਹੁਤ ਗੂੜ੍ਹਾ ਰਿਸ਼ਤਾ ਹੈ। ਪੰਜਾਬ ਦੇ ਵਿੱਚ ਸਾਡੀਆਂ ਜੜ੍ਹਾਂ ਨੇ, ਅਸੀਂ ਉੱਥੇ ਜੰਮੇ ਪਲੇ। ਪੰਜਾਬ ਦੇ ਜੋ ਅੱਜ ਹਾਲਾਤ ਨੇ, ਉਹ ਕਿਸੇ ਤੋਂ ਲੁਕੇ ਹੋਏ ਨਹੀਂ ਆ। ਕਿੱਦਾਂ ਦੇ ਉੱਥੇ ਹਾਲਾਤ ਹੋ ਚੁੱਕੇ ਨੇ, ਕਿ ਕਿੱਧਰ ਨੂੰ ਯੂਥ ਤੁਰ ਪਿਆ ਹੈ ਨਸ਼ਿਆਂ ਦੇ ਵਿੱਚ। ਪੰਜਾਬ ਦੀ ਪੁਰਾਣੀ ਸਰਕਾਰ, ਜੋ ਕਿ ਅਕਾਲੀ ਸਰਕਾਰ ਹੈ, ਮੈਂ ਪੁਰਾਣੀ ਸਰਕਾਰ ਹੀ ਕਹੂੰਗੀ ਉਹਨੂੰ, ਉਹਨਾਂ ਨੇ ਕੈਲੀਫੋਰਨੀਆ ਬਣਾਉਣ ਦੀ ਗੱਲ ਕੀਤੀ ਸੀ, ਪਰ ਸ਼ਾਇਦ ਉਹਨਾਂ ਨੇ ਪੰਜਾਬ ਨੂੰ ਸ਼ਮਸ਼ਾਨ ਘਾਟ ਬਣਾ ਦਿੱਤਾ। ਅੱਜ ਵੀਰੋ ਬਹੁਤ ਘੱਟ ਟਾਈਮ ਰਹਿ ਗਿਆ ਹੈ ਆਪਣੇ ਕੋਲੇ, ਸਿਰਫ ਇੱਕ ਦਿਨ ਰਹਿ ਗਿਆ। ਕਈਆਂ ਨੂੰ ਤੇ ਇਹ ਵੀ ਨਹੀਂ ਪਤਾ ਵੀ ਉਹਨਾਂ ਦੇ ਇਲਾਕੇ ਦਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਕੌਣ ਹੈ। ਪਰ ਮੈਂ ਸਿਰਫ ਇਹੀ ਬੇਨਤੀ ਕਰੂੰਗੀ ਕਿ ਤੁਸੀਂ ਜਦੋਂ ਜਾਓਗੇ ਉੱਥੇ, ਉੱਥੇ ਇੱਕ ਝਾੜੂ ਦਾ ਨਿਸ਼ਾਨ ਆ ਜਿਹਦੇ ਤੇ ਤੁਸੀਂ ਵੋਟ ਪਾਉਣੀ ਆ, ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਆ। ਉਹਦਾ ਕਾਰਨ ਇਹ ਹੈ ਕਿ ਇਹ ਨਵੀਂ ਪਾਰਟੀ ਆ, ਇਹਨਾਂ ਨੇ ਸਾਨੂੰ ਹਜੇ ਤੱਕ ਕੋਈ ਧੋਖਾ ਨਹੀਂ ਦਿੱਤਾ। ਜੋ ਇਹਨਾਂ ਨੇ ਦਿੱਲੀ ਦੇ ਵਿੱਚ ਕਿਹਾ, ਉਹਨਾਂ ਨੇ ਕਰਕੇ ਵਿਖਾਇਆ। ਚਾਹੇ ਅੱਜ ਮੀਡੀਆ ਦੇ ਵਿੱਚ 100 ਝੂਠੀਆਂ ਵੀਡੀਓ ਬਣੀਆਂ ਹੋਣ, ਪਰ ਆਪਾਂ ਨੂੰ ਸਭ ਨੂੰ ਪਤਾ, ਆਪਾਂ ਇੰਨੇ ਕੁ ਪੜ੍ਹੇ ਲਿਖੇ ਤਾਂ ਜ਼ਰੂਰ ਆ ਕਿ ਆਪਾਂ ਨੂੰ ਸਾਰੀ ਸੱਚਾਈ ਦਾ ਪਤਾ। ਹੁਣ ਵੀਰੋ ਇਹ ਟਾਈਮ ਆ ਗਿਆ ਹੈ ਵੀ ਆਪਾਂ ਆਮ ਆਦਮੀ ਪਾਰਟੀ ਨੂੰ, ਜਿੱਦਾਂ ਆਪਾਂ ਭਗਵੰਤ ਮਾਨ ਨੂੰ ਜਿਤਾਇਆ, ਆਪਾਂ ਹਰ ਇੱਕ ਆਪ ਦੇ ਉਮੀਦਵਾਰ ਨੂੰ ਉਸੇ ਤਰ੍ਹਾਂ ਦੀ ਜਿੱਤ ਦਿਵਾਉਣੀ ਆ। ਤੇ ਇਹ ਜਿਹੜੀਆਂ ਪਾਰਟੀਆਂ ਸਾਨੂੰ ਲੁੱਟ ਕੇ ਖਾ ਗਈਆਂ ਨੇ, ਇਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਵਰਗੀ ਇਹਨਾਂ ਨੂੰ ਹਾਰ ਦੇਣੀ ਆ। ਇਸ ਕਰਕੇ ਤੁਸੀਂ ਕੀ ਕੁਛ ਨਹੀਂ ਸੋਚਣਾ। ਇਹਨਾਂ ਨੇ ਕੈਲੀਫੋਰਨੀਆ ਨਹੀਂ ਬਣਾਉਣਾ ਪੰਜਾਬ ਨੂੰ, ਨਾ ਇਹ ਬਣਾ ਸਕਦੇ ਨੇ, ਨਾ ਕੋਈ ਹੋਰ ਪਾਰਟੀ ਬਣਾ ਸਕਦੀ ਆ। ਪਰ ਆਪਾਂ ਪੰਜਾਬੀ, ਹਰ ਇੱਕ ਆਮ ਇਨਸਾਨ ਜ਼ਰੂਰ ਕੈਲੀਫੋਰਨੀਆ ਬਣਾ ਸਕਦਾ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ। ਇਹ ਇੱਕ ਕ੍ਰਾਂਤੀਕਾਰੀ ਦੌਰ ਚੱਲ ਰਿਹਾ ਜਿਹਦਾ ਹਿੱਸਾ ਆਪਾਂ ਨੂੰ ਹਰ ਇੱਕ ਨੂੰ ਬਣਨਾ ਚਾਹੀਦਾ ਤੇ ਕੱਲ ਨੂੰ ਆਪਾਂ ਆਪਣੇ ਬੱਚਿਆਂ ਨੂੰ ਇਹ ਦੱਸ ਸਕੀਏ ਕਿ ਅਸੀਂ ਵੀ ਇਹਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਯੋਗਦਾਨ ਦਿੱਤਾ, ਫਖਰ ਨਾਲ ਇਹ ਦੱਸ ਸਕੀਏ। ਹੁਣ ਵੇਲਾ ਆ ਗਿਆ ਕਿ ਆਪਾਂ ਆਪਦੇ ਪੰਜਾਬ ਨੂੰ ਆਪਦੇ ਹੱਥੀਂ ਬਚਾ ਲਈਏ, ਕਿਉਂਕਿ ਜੇ ਇਹੋ ਜਿਹੀਆਂ ਸਰਕਾਰਾਂ ਫੇਰ ਆ ਗਈਆਂ ਤਾਂ ਮੈਂ ਤੁਹਾਨੂੰ ਦੱਸਦੀ ਹਾਂ, 5 ਸਾਲਾਂ ਨੂੰ ਸ਼ਾਇਦ ਇਹ ਤਾਂ ਪੰਜਾਬ ਦਾ ਨਾਮੋ ਨਿਸ਼ਾਨ ਨਕਸ਼ੇ ਤੋਂ ਹੀ ਮਿਟਾ ਦੇਣਗੇ। ਇੰਨੇ ਗਿਰ ਚੁੱਕੇ ਨੇ, ਕਿਤੇ ਪੰਥ ਦੀਆਂ ਗੱਲਾਂ ਕਰਦੇ ਨੇ ਲੋਕਾਂ ਨੂੰ। ਆਪਾਂ ਨੂੰ ਪਤਾ ਵੀ ਆਪਾਂ ਪੰਜਾਬੀ ਆ, ਆਪਾਂ ਧਾਰਮਿਕ ਹੁੰਨੇ ਆ, ਠੀਕ ਆ, ਆਪਣੇ ਲਈ ਸਭ ਤੋਂ ਉੱਚਾ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ। ਪਰ ਇਹ ਇੰਨੇ ਕੁੱਤੇ ਲੋਕ ਆ, ਇਹਨਾਂ ਨੇ ਇਸੇ ਗੱਲਾਂ ਕਰਕੇ ਭੋਲੇ ਭਾਲੇ ਲੋਕਾਂ ਨੂੰ ਅੱਜ ਤੱਕ ਬਲੈਕਮੇਲ ਕਰਕੇ ਇਹ ਆਪਦੀਆਂ ਸਰਕਾਰਾਂ ਲੈ ਕੇ ਆਏ ਨੇ। ਹੁਣ ਇਹ ਸੱਚੇ ਸੌਦੇ ਜਾ ਕੇ ਪਖੰਡੀ ਬਾਬੇ ਦੇ, ਜਿਹੜਾ ਗੁੰਡਾ ਇੱਕ ਨੰਬਰ ਦਾ, ਉਹਦੇ ਚਰਨਾਂ 'ਚ ਬਹਿ ਕੇ ਇਹਨਾਂ ਨੇ ਇਹ ਕਹਾਇਆ ਕਿ ਵੋਟਾਂ ਅਕਾਲੀਆਂ ਨੂੰ ਪਾਓ, ਵੋਟਾਂ ਤੱਕੜੀ ਨੂੰ ਪਾਓ। ਹੁਣ ਇਹਨਾਂ ਨੂੰ ਤਾਂ ਬਿਲਕੁਲ ਵੋਟ ਪਾਉਣੀ ਨਹੀਂ। ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦਾ ਆ, ਉਹ ਤਾਂ ਬੰਦਾ ਇਹਨਾਂ ਨੂੰ ਬਿਲਕੁਲ ਇਹੋ ਜਿਹੇ ਠੱਗਾਂ ਨੂੰ ਵੋਟ ਨਾ ਪਾਵੇ ਜੋ ਸਾਨੂੰ ਅੱਜ ਤੱਕ ਇਮੋਸ਼ਨਲੀ, ਰਿਲੀਜੀਅਸਲੀ ਬਲੈਕਮੇਲ ਕਰ ਰਹੇ ਨੇ। ਇਹਨਾਂ ਨੂੰ ਵੋਟ ਪਾਉਣ ਦਾ ਕੋਈ ਮਤਲਬ ਨਹੀਂ ਰਹਿ ਗਿਆ।
ਤਾਂ ਇਹੀ ਬੇਨਤੀ ਆ, ਤਾਂ ਕਿ ਮੇਰੇ ਵਰਗੀ ਜੋ ਇਹ ਸੋਚ ਰੱਖਦੀ ਹੈ ਕਿ ਜਦੋਂ ਮੇਰੇ ਬੱਚਿਆਂ ਦੇ ਕਾਲਜ ਆਉਣ ਦਾ ਟਾਈਮ ਆਊਗਾ, ਮੈਂ ਉਹਨਾਂ ਨੂੰ ਪੰਜਾਬ ਲਿਜਾਊਂਗੀ, ਮੈਂ ਉਹਨਾਂ ਨੂੰ ਉੱਥੇ ਡਿਗਰੀਆਂ ਕਰਾਊਂਗੀ, ਕਿਉਂਕਿ ਅਸੀਂ ਉੱਥੇ ਪੜ੍ਹ ਲਿਖ ਕੇ ਆਏ ਆ ਤੇ ਅੱਜ ਇੱਥੇ ਤਰੱਕੀਆਂ ਕਰ ਰਹੇ ਆ, ਤਾਂ ਮੈਂ ਇਹਨਾਂ ਨੂੰ ਉੱਥੇ ਲੈ ਕੇ ਜਾਊਂਗੀ। ਸ਼ਾਇਦ ਮੇਰਾ ਵੀ ਆਪਦਾ ਇਸ ਚੀਜ਼ ਵਿੱਚ ਸਵਾਰਥ ਆ, ਜੇ ਮੈਂ ਸੋਚ ਸਕਦੀ ਹਾਂ ਕਿ ਐਸਾ ਸੋਹਣਾ ਪੰਜਾਬ ਬਣ ਜਾਵੇ ਕਿ ਅਸਾਂ ਇੱਥੋਂ ਛੱਡ ਕੇ ਹੀ ਉੱਥੇ ਚੱਲ ਜਾਈਏ। ਤੇ ਵੀਰੋ, ਤੁਸੀਂ ਤੇ ਆਪਦੇ ਬੱਚਿਆਂ ਦਾ ਭਵਿੱਖ ਆਪਦੇ ਹੱਥਾਂ ਨਾਲ ਹੀ ਲਿਖਣਾ ਵਾ। ਤੁਸੀਂ ਜ਼ਰੂਰ ਕੱਲ ਨੂੰ, ਅੱਜ ਤੁਸੀਂ ਮਿਹਨਤਾਂ ਕਰ ਰਹੇ ਹੋ ਤਾਂ ਕਿ ਤੁਸੀਂ ਕੱਲ ਨੂੰ ਆਪਦੇ ਬੱਚਿਆਂ ਨੂੰ ਚੰਗੀਆਂ ਵਿੱਦਿਆ, ਚੰਗੇ ਸੰਸਕਾਰ, ਉਹਨਾਂ ਨੂੰ ਇੱਕ ਚੰਗੇ ਇਨਸਾਨ ਬਣਾ ਸਕੋ। ਹਰ ਇੱਕ ਦੇ ਹੱਥ ਵਿੱਚ ਆ। ਇਸ ਕਰਕੇ ਸ਼ਰਾਬਾਂ ਪਿੱਛੇ ਜਾਂ ਕਿਸੇ ਹੋਰ ਲਾਲਚ ਪਿੱਛੇ ਆਪਦਾ ਇਮਾਨ ਨਾ ਵੇਚਿਓ, ਆਪਦੇ ਬੱਚਿਆਂ ਦੇ ਭਵਿੱਖ ਨੂੰ ਨਾ ਵੇਚਿਓ। ਵੋਟ ਝਾੜੂ ਨੂੰ ਹੀ ਪਾਇਓ। ਇਨਕਲਾਬ ਜ਼ਿੰਦਾਬਾਦ।